ਇਸੇ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਇਸੇ ਦੁਨੀਆ ਨੂੰ ਤੂੰ, ਇਸੇ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਸੋਹਣਾ ਰੂਪ ਧਾਰ ਕੇ, ਸੋਹਣਾ ਰੂਪ ਧਾਰ ਕੇ ਵਿੱਚ ਦੁਨੀਆ ਦੇ ਆਇਆ। ਦੇਸ਼ ਵਿਦੇਸ਼ਾਂ ਦੇ ਵਿੱਚ ਝੰਡਾ ਤੇਰਾ ਝੁੱਲਦਾ ਹੈ, ਦੇਸ਼ ਵਿਦੇਸ਼ਾਂ ਦੇ ਵਿੱਚ ਝੰਡਾ ਤੇਰਾ ਝੁੱਲਦਾ ਹੈ, ਤੇਰਾ ਸੂਰਜ ਨਾਲੋਂ, ਤੇਰਾ ਸੂਰਜ ਨਾਲੋਂ ਤੇਜ ਹੈ ਸਮਾਇਆ। ਇਸੇ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਇਸੇ ਦੁਨੀਆ ਨੂੰ ਤੂੰ, ਇਸੇ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਸੋਹਣਾ ਰੂਪ ਧਾਰ ਕੇ, ਸੋਹਣਾ ਰੂਪ ਧਾਰ ਕੇ ਵਿੱਚ ਦੁਨੀਆ ਦੇ ਆਇਆ। ਖਾਤਰ ਹਿੰਦੀਆਂ ਦੇ ਤੇ ਪੁੱਤਰ ਚਾਰੇ ਵਾਰ ਤੇ, ਖਾਤਰ ਹਿੰਦੀਆਂ ਦੇ ਤੇ ਪੁੱਤਰ ਚਾਰੇ ਵਾਰ ਤੇ, ਬਲੀਦਾਨ ਮਾਤਾ, ਬਲੀਦਾਨ ਮਾਤਾ ਪਿਤਾ ਦਾ ਕਰਾਇਆ। ਹੱਥ ਤਾਂ ਬੰਨਦੇ ਹਾਂ ਪਰ ਅਰਜ਼ਾਂ ਕਰਦੇ ਤੇਰੀਆਂ, ਹੱਥ ਤਾਂ ਬੰਨਦੇ ਹਾਂ ਪਰ, ਹੱਥ ਤਾਂ ਬੰਨਦੇ ਹਾਂ ਪਰ ਅਰਜ਼ਾਂ ਕਰਦੇ ਤੇਰੀਆਂ, ਦਾਸਾਂ ਦੀ ਬੇਨਤੀ ਸੰਗ ਤੇ, ਦਾਸਾਂ ਦੀ ਬੇਨਤੀ ਸੰਗ ਤੇ, ਗੱਜ ਕੇ ਕਹਿ ਦਿਓ ਵਾਹਿਗੁਰੂ ਵਾਹਿਗੁਰੂ।
ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਗੁਰੂ ਚਰਨਾਂ ਦੇ ਵਿੱਚ ਬੈਠੀ ਹੋਈ ਸਾਰੀ ਸੰਗਤ, ਵੱਡਿਆਂ ਭਾਗਾਂ ਵਾਲੇ ਹੋ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡਿਆਂ ਭਾਗਾਂ ਵਾਲੇ ਉਹ ਗੁਰਮੁਖ ਜਨ ਹੋਇਆ ਕਰਦੇ ਨੇ ਜਿਨ੍ਹਾਂ ਨੂੰ ਸਤ ਸੰਗਤ ਦੇ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਤੇ ਉਦੋਂ ਵੀ ਵੱਡੇ ਭਾਗ ਨੇ ਕਿ ਗੁਰਬਾਣੀ ਗੁਰੂ ਜਸ ਸਰਵਣ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ। ਗੁਰੂ ਪਿਆਰ ਵਾਲਿਓ, ਅੱਜ ਦਾ ਇਹ ਸੁਭਾਗਾ ਦਿਨ ਜਿਹਨੂੰ ਆਪਾਂ ਸਾਰੇ ਹੀ ਨਗਰ ਨਿਵਾਸੀ, ਸਮੁੱਚਾ ਛੱਜੂ ਮਾਜਰਾ ਨਗਰ ਮੇਰਾ ਆਪਣਾ ਇਲਾਕਾ ਹੈ ਤੇ ਇੱਥੋਂ ਦੇ ਸਾਰੇ ਜਿੰਨੇ ਵੀ ਪ੍ਰਬੰਧਕ ਜਨ ਨੇ, ਇੱਥੋਂ ਦੀ ਸਾਰੀ ਜਿੰਨੀ ਵੀ ਕਮੇਟੀ ਹੈ, ਸਾਰੇ ਨਗਰ ਨਿਵਾਸੀ ਵਧਾਈ ਦੇ ਪਾਤਰ ਹੋ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ ਤੇ ਪਹਿਲਾ ਪ੍ਰਕਾਸ਼ ਦਿਹਾੜਾ ਆਪਾਂ ਸਾਰੇ ਮਨਾ ਰਹੇ ਹਾਂ। ਗੁਰੂ ਪਿਆਰ ਵਾਲਿਓ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹਦੀ ਸ਼ੁਰੂਆਤ ਹੁੰਦੀ ਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਸ਼ੁਰੂ ਤੋਂ ਲੈ ਕੇ ਆਦ ਤੋਂ ਲੈ ਕੇ ਅੰਤ ਤੱਕ ਸਦਾ ਚ ਰਹਿਣ ਵਾਲਾ ਸਾਡਾ ਗੁਰੂ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਸੰਗਤਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ। ਅੱਜ ਰਾਗ ਪਰੀਆਂ ਗਾਉਂਦੀਆਂ, ਫੁੱਲਾਂ ਦੀ ਵਰਖਾ ਲਾਉਂਦੀਆਂ, ਬੂਹਾ ਸਵਰਗੀ ਖੁੱਲਿਆ, ਭਰ ਭਰ ਕੇ ਕੇਸਰ ਡੁੱਲਿਆ, ਸਾਰਾ ਦਲਿੱਦਰ ਦੂਰ ਹੈ, ਅੱਜ ਚਿਹਰਿਆਂ ਉੱਤੇ ਨੂਰ ਹੈ, ਥਾਂ ਥਾਂ ਖਿੜੀ ਗੁਲਜ਼ਾਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦੇ ਸਾਰੇ ਸੰਸਾਰ ਨੂੰ ਲੱਖ ਲੱਖ ਕੋਟ ਕੋਟ ਵਾਰ ਮੁਬਾਰਕਬਾਦ ਹੈ। ਗੁਰੂ ਪਿਆਰ ਵਾਲਿਓ, ਸਾਰਿਆਂ ਨੂੰ ਹੀ ਦਾਸਰਿਆਂ ਵੱਲੋਂ ਮੁਬਾਰਕਾਂ ਨੇ, ਵਧਾਈਆਂ ਨੇ। ਤੇ ਆਪਾਂ ਸਾਰੇ ਇਸ ਤੋਂ ਪਹਿਲਾਂ ਮੈਂ ਪ੍ਰਸੰਗ ਸ਼ੁਰੂ ਕਰਾਂ, ਆਪਾਂ ਸਾਰੇ ਆਪਣੀ ਮੁਬਾਰਕ ਰਸਨਾ ਨੂੰ ਕਰੀਏ ਪਵਿੱਤਰ, ਕਿਉਂਕਿ ਸਤਿਗੁਰੂ ਜੀ ਦਾ ਫਰਮਾਨ ਹੈ, ਅੱਗੋਂ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਓ। ਤੇ ਗੁਰੂ ਦਾ ਸਿੱਖ ਜਦੋਂ ਵੀ ਸਿੱਖ ਨੂੰ ਮਿਲਦਾ ਤੇ ਫਤਿਹ ਦੀ ਸਾਂਝ ਪਾਣੀ ਜ਼ਰੂਰੀ ਹੈ। ਬਾਝਾਂ ਵਾਲੇ ਦੀ ਬਖਸ਼ੀ ਹੋਈ ਫਤਿਹ ਆਪਾਂ ਸਾਰੇ ਇਕਾਗਰਚਿਤ ਹੋ ਕਰਕੇ ਜਿੰਨੇ ਵੀ ਸਰੀਰ ਗੁਰੂ ਦਰਬਾਰ ਦੇ ਵਿੱਚ ਬੈਠੇ ਨੇ ਜਾਂ ਸਪੀਕਰਾਂ ਰਾਹੀਂ ਬਾਹਰ ਬੈਠੇ ਸੁਣਦੇ ਹੋ, ਆਪਣੀਆਂ ਮਨ ਬਿਰਤੀਆਂ ਨੂੰ ਕਰੋ ਇਕਾਗਰ, ਗੁਰੂ ਚਰਨਾਂ ਦਾ ਧਰਿਓ ਧਿਆਨ। ਇੱਕੋ ਵਾਰ ਕਹਿਣ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਰਨ ਗਗਨ ਨਵਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਕਹਿੰਦੇ ਹਰੀ ਤੇ ਗੁਰੂ ਅਰਜਨ ਦੇ ਵਿੱਚ, ਪਰਮਾਤਮਾ ਤੇ ਗੁਰੂ ਅਰਜਨ ਦੇ ਵਿੱਚ ਕੋਈ ਭੇਦ ਨਹੀਂ। ਮਥੁਰਾ ਦਾਸ ਜੀ ਲਿਖਣਾ ਕਰਦੇ ਨੇ ਕਿ ਗੁਰੂ ਅਰਜਨ ਜੀ ਆਪ ਹੀ ਹਰੀ ਦਾ ਰੂਪ, ਆਪ ਹੀ ਪਰਮੇਸ਼ਰ ਦਾ ਰੂਪ ਨੇ। ਕਿਵੇਂ ਨੇ? ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਕਹਿੰਦੇ ਜਿਵੇਂ ਜਲ ਦੇ ਵਿੱਚੋਂ ਨਿਕਲੀ ਹੋਈ ਬੂੰਦ ਦੁਬਾਰੇ ਫਿਰ ਜਲ ਦੇ ਵਿੱਚ, ਪਾਣੀ ਦੇ ਵਿੱਚ ਮਿਲਾ ਦਿਓ ਤੇ ਉਹ ਅਭੇਦ ਹੋ ਜਾਂਦੀ ਹੈ। ਇਸੇ ਤਰ੍ਹਾਂ ਪ੍ਰਮਾਤਮਾ ਦਾ ਪਿਆਰਾ ਗੁਰੂ ਦਾ ਜਨ ਗੁਰੂ ਦੇ ਵਿੱਚੋਂ ਪ੍ਰਗਟ ਹੋ ਕੇ ਤੇ ਫਿਰ ਗੁਰੂ ਦੇ ਵਿੱਚ ਹੀ ਅਭੇਦ ਹੋ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਗੁਰਤਾ ਗੱਦੀ ਤੇ ਬੈਠੇ ਨੇ, ਇਹ ਗੱਦੀ ਜਿਹੜੀ ਸੀ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਜਦੋਂ ਸੋਢੀ ਵੰਸ਼ ਦੀ ਸ਼ੁਰੂਆਤ ਹੋਈ ਹੈ ਗੁਰੂ ਕਾਲ ਦੇ ਵਿੱਚ, ਪਹਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਬੇਦੀ ਖੱਤਰੀ ਹੋਏ ਨੇ, ਉਸ ਤੋਂ ਬਾਅਦ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਤ੍ਰਿਹਣ ਹੋਏ ਨੇ, ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਮਹਾਰਾਜ ਹੋਏ ਨੇ ਭੱਲਿਆਂ ਦੇ ਵਿੱਚੋਂ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਆਪਣੇ ਜਵਾਈ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਤੇ ਗੁਰਗੱਦੀ ਹੁਣ ਸੋਢੀ ਵੰਸ਼ ਦੇ ਵਿੱਚ ਚਲੀ ਗਈ। ਹੁਣ ਜਦੋਂ ਗੁਰਤਾ ਗੱਦੀ ਤੇ ਗੁਰੂ ਸਾਹਿਬ ਬਿਰਾਜਮਾਨ ਹੋਏ ਤੇ ਗੁਰੂ ਪਿਆਰ ਵਾਲਿਓ, ਹੁਣ ਈਰਖਾ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਗੁਰੂ ਘਰ ਦੇ ਨਾਲ। ਈਰਖਾ ਜਿਹੜੀ ਆ ਪਰਿਵਾਰ ਦੇ ਵਿੱਚੋਂ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਤੇ ਲੋਕਾਂ ਨੇ ਬਾਬਾ ਪ੍ਰਿਥੀ ਚੰਦ ਨੂੰ ਤੇ ਉਹਨਾਂ ਦੇ ਵੱਡੇ ਭਰਾ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਗੁਰਗੱਦੀ ਦੇ ਵਾਰਸ ਸਮਝਣ ਦੇ ਲਈ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਦਾਅਵਾ ਪੇਸ਼ ਕਰੋ ਗੁਰਗੱਦੀ ਤੇ। ਉਸ ਤੋਂ ਬਾਅਦ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਅੱਗੇ ਗੁਰਗੱਦੀ ਜਿਹੜੀ ਆ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਦੇ ਦਿੱਤੀ, ਫਿਰ ਉਦੋਂ ਦਾਸੂ ਤੇ ਦਾਤੂ ਜੀ ਜਿਹੜੇ ਗੁਰੂ ਅੰਗਦ ਦੇਵ ਜੀ ਦੇ ਪਰਿਵਾਰ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਪੁੱਤਰ ਨੇ, ਉਹਨਾਂ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਕਿ ਗੁਰਗੱਦੀ ਦੇ ਵਾਰਸ ਤੁਸੀਂ ਸੀ, ਤੁਹਾਡੇ ਕੋਲ ਗੁਰਗੱਦੀ ਆਣੀ ਚਾਹੀਦੀ ਸੀ, ਜਾ ਕੇ ਉਹਨਾਂ ਦੇ ਮਾਰ ਕੇ ਲੱਤ ਗੱਦੀ ਤੋਂ ਲਾਹ ਦਿਓ ਅਮਰਦਾਸ ਨੂੰ, ਅਮਰੂ ਬੁੱਢੜੇ ਨੂੰ, ਏਦਾਂ ਕਹਿ ਕੇ ਬੋਲੇ।
ਜਦੋਂ ਅਮਰਦਾਸ ਜੀ ਮਹਾਰਾਜ ਜੀ ਦੇ ਕੋਲ, ਇਹ ਵੀ ਇੱਕ ਲੰਬਾ ਪ੍ਰਸੰਗ ਹੈ ਕਿ ਜਾ ਕੇ ਉਹਨਾਂ ਨੇ ਲੱਤ ਮਾਰੀ ਵੀ, ਤੇ ਗੁਰੂ ਸਾਹਿਬ ਅੱਗੋਂ ਨਿਮਰਤਾ ਦੇ ਪੁੰਜ ਕਹਿੰਦੇ ਤੁਹਾਡੀ ਲੱਤ ਤੇ ਤਾਂ ਨਹੀਂ ਸੱਟ ਲੱਗੀ। ਐਡੇ ਨਿਮਾਣੇ, ਐਡੇ ਨਿਤਾਣੇ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਨੇ ਅੱਗੇ ਗੁਰਗੱਦੀ ਦਿੱਤੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ। ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੋਂ ਬਾਅਦ ਜਦੋਂ ਗੁਰਗੱਦੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਭਾਈਮਾਨ ਹੋਏ, ਉਹਨਾਂ ਨੇ ਇੱਕ ਸਮੇਂ ਦੀ ਜੋ ਨਜ਼ਾਕਤ ਨੂੰ ਸਮਝਦੇ ਹੋਏ ਇੱਕ ਮਹਿਸੂਸ ਕੀਤਾ ਕਿ ਸਭ ਧਰਮਾਂ ਦੇ ਗ੍ਰੰਥ ਨੇ, ਕਿਉਂ ਨਾ ਸਿੱਖ ਧਰਮ ਦਾ ਇੱਕ ਗ੍ਰੰਥ ਸੰਕਲਨ ਕੀਤਾ ਜਾਵੇ, ਆਦਿ ਬੀੜ ਤਿਆਰ ਕੀਤੀ ਜਾਵੇ, ਤਾਂ ਜੋ ਗੁਰੂ ਕਾਲ ਤੋਂ ਚੱਲੀ ਹੋਈ ਜਿਹੜੀ ਬਾਣੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ, ਉਸ ਬਾਣੀ ਦੇ ਵਿੱਚ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਕੋਈ ਰਲਗੱਡ ਨਾ ਹੋ ਸਕੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਦਿ ਬੀੜ ਦਾ ਸੰਕਲਨ ਕਰਨ ਦੇ ਲਈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਤਿਆਰ ਕਰਨ ਦੇ ਲਈ ਕਿਵੇਂ ਸਿੱਖਾਂ ਨੂੰ ਭੇਜੇ ਨੇ ਸੁਨੇਹੇ, ਕਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਪ੍ਰਮੁੱਖ ਸਿੱਖਾਂ ਭਾਈ ਗੁਰਦਾਸ ਜੀ ਤੇ ਹੋਰ ਸਿੱਖਾਂ ਨੂੰ ਬੁਲਾ ਕਰਕੇ ਸਮਝਾਣਾ ਕੀਤਾ ਹੈ। ਆਪਾਂ ਜਥੇ ਜ਼ਬਾਨੀ ਇਉਂ ਸਰਵਣ ਕਰ ਲਈਏ ਜੀ।
ਗੁਰੂ ਜੀ ਗ੍ਰੰਥ ਸਾਹਿਬ ਦੀ, ਗੁਰੂ ਜੀ ਗ੍ਰੰਥ ਸਾਹਿਬ ਦੀ ਰਚਨਾ ਰਚਾਉਣ ਲੱਗੇ, ਗੁਰੂ ਜੀ ਗ੍ਰੰਥ ਸਾਹਿਬ ਦੀ।
ਪੰਜਮ ਗੁਰੂ ਅਰਜਨ ਜੀ ਨੇ ਸਿੱਖ ਬੁਲਾਏ ਹੈ।
ਕਿੱਥੋਂ ਹੈ ਲਿਆਉਣੀ ਬਾਣੀ, ਸਾਰੇ ਸਮਝਾਏ ਹੈ।
ਪੰਜਮ ਗੁਰੂ ਅਰਜਨ ਜੀ ਨੇ ਸਿੱਖ ਬੁਲਾਏ ਹੈ।
ਕਿੱਥੋਂ ਹੈ ਲਿਆਉਣੀ ਬਾਣੀ, ਸਾਰੇ ਸਮਝਾਏ ਹੈ।
ਪੋਥੀ ਦੀ ਰਚਨਾ ਕਰਨੀ, ਪੋਥੀ ਦੀ ਰਚਨਾ ਕਰਨੀ,
ਐਦਾਂ ਸਮਝਾਉਣ ਲੱਗੇ ਗੁਰੂ ਜੀ ਗ੍ਰੰਥ ਸਾਹਿਬ ਦੀ ਰਚਨਾ ਰਚਾਉਣ ਲੱਗੇ, ਗੁਰੂ ਜੀ ਗ੍ਰੰਥ ਸਾਹਿਬ ਦੀ।
ਪੰਦਰਾਂ ਜੋ ਭਗਤ ਦੇਸ਼ ਤੇ ਕਹਿੰਦੇ ਹਨ ਹੋਏ ਜੀ।
ਉਹਨਾਂ ਦੀ ਰਚਨਾ ਹੋ ਗਈ ਆਪਸ ਮੋਏ ਜੀ।
ਪੰਦਰਾਂ ਜੋ ਭਗਤ ਦੇਸ਼ ਤੇ ਕਹਿੰਦੇ ਹਨ ਹੋਏ ਜੀ।
ਉਹਨਾਂ ਦੀ ਰਚਨਾ ਹੋ ਗਈ ਆਪਸ ਮੋਏ ਜੀ।
ਭੀਖਣ ਤੇ ਧੰਨੇ ਦਾ ਨਾਂ, ਭੀਖਣ ਤੇ ਧੰਨੇ ਦਾ ਨਾਂ,
ਸਤਿਗੁਰ ਚਮਕਾਉਣ ਲੱਗੇ ਗੁਰੂ ਜੀ ਗ੍ਰੰਥ ਸਾਹਿਬ ਦੀ ਰਚਨਾ ਰਚਾਉਣ ਲੱਗੇ, ਗੁਰੂ ਜੀ ਗ੍ਰੰਥ ਸਾਹਿਬ ਦੀ।
ਪੈਂਡੇ ਦੀ ਡਿਊਟੀ ਸੰਗਲਾ ਦੀਪ ਵਿੱਚ ਲਾਈ ਹੈ।
ਰਾਜ ਸ਼ਿਵਨਾਥ ਦੇ ਕੋਲੋਂ ਬਾਣੀ ਮੰਗਵਾਈ ਹੈ।
ਪੈਂਡੇ ਦੀ ਡਿਊਟੀ ਮੰਗਲਾ ਦੀਪ ਵਿੱਚ ਲਾਈ ਹੈ।
ਰਾਜ ਸ਼ਿਵਨਾਥ ਦੇ ਕੋਲੋਂ ਬਾਣੀ ਮੰਗਵਾਈ ਹੈ।
ਪਿਆਰ ਦੇ ਨਾਲ ਬੋਲ ਕੇ,
ਪਿਆਰ ਦੇ ਨਾਲ ਬੋਲ ਕੇ ਸਤਿਗੁਰ ਸਮਝਾਉਣ ਲੱਗੇ।
ਗੁਰੂ ਜੀ ਗ੍ਰੰਥ ਸਾਹਿਬ ਦੀ ਰਚਨਾ ਰਚਾਉਣ ਲੱਗੇ, ਗੁਰੂ ਜੀ ਗ੍ਰੰਥ ਸਾਹਿਬ ਦੀ।
ਲਾਉਣੀ ਪਊ ਭਾਲ ਭਾਲ ਕੇ ਬਾਣੀ ਸਭ ਜਾ ਕੇ ਤੇ।
ਪੈਂਡੇ ਤੇ ਸੌਖੇ ਤਾਈਂ ਕਹਿਣ ਸਮਝਾ ਕੇ ਤੇ,
ਲਾਉਣੀ ਪਊ ਭਾਲ ਭਾਲ ਕੇ ਬਾਣੀ ਸਭ ਜਾ ਕੇ ਤੇ।
ਪੈਂਡੇ ਤੇ ਸੌਖੇ ਤਾਈਂ ਕਹਿਣ ਸਮਝਾ ਕੇ ਤੇ।
ਭੁੱਲਾ ਸ਼ਾਹ ਪੀਣੀ ਰਲ ਕੇ, ਭੁੱਲਾ ਸ਼ਾਹ ਪੀਣੀ ਰਲ ਕੇ ਗੁਰ ਦਾ ਜਸ ਗਾਉਣ ਲੱਗੇ।
ਗੁਰੂ ਜੀ ਗ੍ਰੰਥ ਸਾਹਿਬ ਦੀ ਰਚਨਾ ਰਚਾਉਣ ਲੱਗੇ, ਗੁਰੂ ਜੀ ਗ੍ਰੰਥ ਸਾਹਿਬ ਦੀ ਰਚਨਾ ਰਚਾਉਣ ਲੱਗੇ, ਗੁਰੂ ਜੀ ਗ੍ਰੰਥ ਸਾਹਿਬ ਦੀ।
ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਨਿਵੇਕਲਾ ਉਪਰਾਲਾ ਕਰਨ ਲੱਗੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਆਦਿ ਬੀੜ ਤਿਆਰ ਕਰਨ ਦੇ ਲਈ ਵਿਉਂਤ ਘੜੀ ਗਈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ, ਭਾਈ ਗੁਰਦਾਸ ਵਰਗਿਆਂ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਕਹਿਣਾ ਕੀਤਾ ਕਿ ਆਪਾਂ ਨੂੰ ਬਾਣੀ ਜਿਹੜੀ ਹੈ ਇਕੱਤਰ ਕਰਨੀ ਪਏਗੀ, ਕਿਉਂਕਿ ਗੁਰੂ ਪਿਆਰ ਵਾਲਿਓ ਬਾਣੀ ਇਸ ਤੋਂ ਪਹਿਲਾਂ ਮੌਜੂਦ ਸੀ। ਇਸ ਗੱਲ ਬਾਰੇ ਭਾਈ ਗੁਰਦਾਸ ਜੀ ਆਪਣੀਆਂ ਬਾਈ ਬਾਰਾਂ ਦੇ ਵਿੱਚ ਲਿਖਣਾ ਕਰਦੇ ਨੇ ਕਿ ਜਦੋਂ ਬਾਬਾ ਨਾਨਕ ਫਿਰ ਬਾਬਾ ਮੱਕੇ ਗਿਆ ਤੇ ਹੱਥ ਦੇ ਵਿੱਚ ਉਹਦੇ ਡਾਂਗ ਹੈ ਤੇ ਕੱਛ ਦੇ ਵਿੱਚ ਉਹਦੇ ਪੋਥੀ ਹੈ। ਬਾਬੇ ਦੇ ਹੱਥ ਦੇ ਵਿੱਚ ਸੋਟਾ ਹੈ, ਆਸਾ ਹੱਥ ਕਿਤਾਬ ਕੱਛ। ਕਹਿੰਦੇ ਆਸਾ ਕਹਿੰਦੇ ਨੇ ਡਾਂਗ ਨੂੰ, ਸੋਟੇ ਨੂੰ। ਕਹਿੰਦੇ ਹੱਥ ਦੇ ਵਿੱਚ ਸੋਟਾ ਤੇ ਨਾਲ ਪੋਥੀ ਚੱਕੀ ਹੋਈ ਹੈ। ਭਾਵ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਵੀ ਬਾਣੀ ਤੁਸੀਂ ਦੇਖੋ, ਸਾਡੇ ਵਰਗਿਆਂ ਨੂੰ ਸਟੇਜਾਂ ਤੇ ਗਾਉਣ ਦੇ ਲਈ ਆ ਕੇ ਰਿਹਰਸਲਾਂ ਕਰਕੇ ਗਾਣਾ ਪੈਂਦਾ, ਬਾਬੇ ਨਾਨਕ ਦੀ ਧੰਨ ਸੀ ਕਮਾਈ, ਬਾਬੇ ਮਰਦਾਨੇ ਦੀ ਧੰਨ ਸੀ ਕਮਾਈ। ਬਾਬਾ ਜਿੱਥੇ ਬੈਠਿਆ ਹੁੰਦਾ ਸੀ ਨਾਲ ਹੀ ਕਹਿ ਦੇਣਾ ਮਰਦਾਨਿਆ ਰਬਾਬ ਛੇੜ ਬਾਣੀ ਆਈ ਹੈ। ਕੋਈ ਰਿਹਰਸਲ ਨਹੀਂ, ਕੋਈ ਪ੍ਰੈਕਟਿਸ ਨਹੀਂ, ਜਿਹੜੀ ਚੀਜ਼ ਬਾਬੇ ਨਾਨਕ ਨੇ ਗਾ ਦਿੱਤੀ ਬਾਬੇ ਮਰਦਾਨੇ ਨੇ ਉਹੀ ਉਹ ਵਜਾ ਦੇਣੀ। ਕਿੱਡੀ ਅਜ਼ਮਤ ਸੀ, ਕਿੱਡੀ ਕਿਰਪਾ ਸੀ। ਗੁਰੂ ਪਿਆਰ ਵਾਲਿਓ, ਮੈਂ ਇਤਿਹਾਸ ਤੋਂ ਹਟ ਕੇ ਥੋੜੀ ਗੱਲ ਕਰ ਦਿਆਂ।
ਕਿ ਸਾਡੇ ਇਲਾਕੇ ਦੇ ਵਿੱਚ ਹੁਣ ਬੜਾ ਪ੍ਰਭਾਵ ਆ, ਤੁਹਾਡੇ ਨੇੜੇ ਹੀ ਆ ਬੜੌਦੀ ਟੋਲ ਪਲਾਜ਼ਾ, ਉੱਥੇ ਇੱਕ ਨਵਾਂ ਨਵਾਂ ਜਿਹਾ ਡੇਰਾ ਖੁੱਲਿਆ ਤੇ ਉਸ ਡੇਰੇ ਦਾ ਇੰਨਾ ਕੁ ਪ੍ਰਭਾਵ ਸਾਡੇ ਲੋਕ ਕਬੂਲਦੇ ਜਾ ਰਹੇ ਨੇ। ਕੇਸਾਂ ਦਾੜ੍ਹੀ ਵਾਲੇ ਕਈਆਂ ਨੇ ਉੱਪਰੋਂ ਗਾਤਰੇ ਵੀ ਪਾਏ ਹੁੰਦੇ ਆ, ਮੈਂ ਉਹਨਾਂ ਨੂੰ ਵੀ ਉੱਥੇ ਖੜਿਆਂ ਵੇਖਿਆ। ਮੈਨੂੰ ਕਿਸੇ ਧਰਮ ਦੇ ਨਾਲ ਕੋਈ ਐਲਰਜੀ ਨਹੀਂ, ਕਿਸੇ ਨਾਲ ਕੋਈ ਨਫ਼ਰਤ ਨਹੀਂ, ਹਰੇਕ ਧਰਮ ਆਪਣੇ ਲਈ ਆਪਣੀ ਥਾਂ ਤੇ ਮੁਬਾਰਕ ਹੈ, ਪਰ ਉਹਨਾਂ ਲੋਕਾਂ ਲਈ ਜਿਹੜੇ ਉਸ ਧਰਮ ਦੇ ਵਿੱਚ ਪੈਦਾ ਹੋਏ ਨੇ, ਉਸ ਧਰਮ ਦੇ ਪੈਰੋਕਾਰ ਨੇ। ਹੋਵੇ ਕੋਈ ਗੁਰੂ ਨਾਨਕ ਦਾ ਸਿੱਖ, ਹੋਵੇ ਬਾਜਾਂ ਵਾਲੇ ਦਾ ਸਿੱਖ, ਦੰਭੀਆਂ ਪਖੰਡੀਆਂ ਦੇ ਮਗਰ ਤੁਰਿਆ ਫਿਰੇ। ਗੁਰੂ ਪਿਆਰ ਵਾਲਿਓ, ਗੁਰੂ ਘਰ ਦੇ ਕੂਕਰ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ। ਬਾਈਬਲ ਦੇ ਵਿੱਚ ਤੁਸੀਂ ਪੜ੍ਹ ਕੇ ਦੇਖ ਲਿਓ, ਇੱਕ ਅਧਿਆਏ ਆਂਦਾ ਸਤਾਰਵਾਂ ਅਧਿਆਏ ਦਾ ਕਾਂਡ ਸੋਲਾਂ, ਜਿਹਦੇ ਵਿੱਚ ਇੱਕ ਗਾਥਾ ਲਿਖੀ ਹੋਈ ਹੈ ਕਿ ਇੱਕ ਵਾਰੀ ਕੀ ਹੋਇਆ, ਜਿਹਨੂੰ ਇਹ ਪ੍ਰਮਾਤਮਾ ਦਾ ਰੱਬ ਕਹਿੰਦੇ ਨੇ ਯੀਸੂ ਮਸੀਹ ਨੂੰ, ਇਹ ਪ੍ਰਮਾਤਮਾ ਦਾ ਉਹਨੂੰ ਪੁੱਤਰ ਕਹਿੰਦੇ ਨੇ ਕਿ ਰੱਬ ਦਾ ਬੱਚਾ ਹੈ। ਉਹਦੇ ਕੋਲ ਇੱਕ ਬੀਬੀ, ਨੀਵੀਂ ਜਾਤ ਦੀ ਬੀਬੀ, ਆਪਣੀ ਧੀ ਦਾ, ਆਪਣੀ ਬੱਚੀ ਦਾ ਇਲਾਜ ਕਰਾਉਣ ਦੇ ਲਈ ਆਈ। ਤੇ ਗੁਰੂ ਪਿਆਰ ਵਾਲਿਓ, ਬਾਈਬਲ ਦੇ ਵਿੱਚ ਇਹ ਗੱਲ ਦਰਜ ਹੈ, ਉਹ ਜਦੋਂ ਇਲਾਜ ਕਰਾਉਣ ਦੇ ਲਈ ਆਈ, ਉਹਨੇ ਬੇਨਤੀ ਕੀਤੀ, ਉਹ ਕਹਿੰਦਾ ਵੀ ਜਿਹੜਾ ਇਹ ਭੋਜਨ ਹੈ ਇਹ ਅਮੀਰਾਂ ਦੀ ਖੁਰਾਕ ਹੈ, ਇਹ ਤੁਹਾਡੇ ਵਰਗੇ ਕਾਵਾਂ ਕੁੱਤਿਆਂ ਦੇ ਲਈ ਨਹੀਂ। ਇਹ ਬਾਈਬਲ ਦੇ ਵਿੱਚ ਦਰਜ ਹੈ, ਕੋਈ ਵੀ ਆ ਕੇ ਮੇਰੇ ਨਾਲ ਗੱਲ ਕਰ ਲਵੇ, ਉਹਨੂੰ ਦਿਖਾ ਦਿਆਂਗੇ ਕਿੱਥੇ ਲਿਖਿਆ ਹੋਇਆ। ਜਦੋਂ ਗੱਲ ਕੀਤੀ ਗਈ ਤੇ ਉਹ ਜਦੋਂ ਗੱਲ ਦਾ ਜਵਾਬ ਮਿਲਿਆ ਤੇ ਉਹਨੇ ਗਲ ਦੇ ਵਿੱਚ ਪੱਲਾ ਪਾ ਕੇ ਪਤਾ ਬੀਬੀ ਨੇ ਕੀ ਕਿਹਾ? ਕਹਿੰਦੇ ਭਾਵੇਂ ਤੁਹਾਡੀ ਬਾਣੀ, ਤੁਹਾਡੇ ਸ਼ਬਦ, ਤੁਹਾਡੀ ਕਿਰਪਾ ਵੱਡਿਆਂ ਦੀ ਖੁਰਾਕ ਹੈ, ਤੁਸੀਂ ਅਮੀਰਾਂ ਦੇ ਗੁਰੂ ਹੋ, ਪਰ ਇੱਕ ਗੱਲ ਕਹਿੰਦੇ ਆ ਕਿ ਅਮੀਰਾਂ ਦਾ ਬਚਿਆ ਹੋਇਆ ਖਾਣਾ ਜਿਹੜਾ ਨਾ ਕਾਵਾਂ ਤੇ ਕੁੱਤਿਆਂ ਦੇ ਕੰਮ ਆ ਜਾਂਦਾ, ਕਾਂ ਤੇ ਕੁੱਤੇ ਸਮਝ ਕੇ ਮੇਰੀ ਬੱਚੀ ਦੀ ਰੱਖਿਆ ਕਰਦੇ ਹੋ। ਬਾਅਦ ਦੇ ਵਿੱਚ ਉਹਨੇ ਬੇਸ਼ੱਕ ਉਹਨੂੰ ਠੀਕ ਕਰ ਦਿੱਤਾ। ਰਹੋ ਵਿਚਾਰ, ਮੈਂ ਕਹਿਣਾ ਕੀ ਚਾਹੁੰਦਾ ਕਿ ਇੱਕ ਆਪਣੇ ਆਪ ਨੂੰ ਖੁਦਾ ਦਾ ਪੁੱਤ ਕਹਾਉਂਦਾ ਹੈ ਤੇ ਦੂਜੇ ਪਾਸੇ ਮੁਹੰਮਦ ਸਾਹਿਬ ਨੂੰ ਜੇ ਆਪਾਂ ਪੜ੍ਹ ਲਈਏ ਕੁਰਾਨ ਸ਼ਰੀਫ ਨੂੰ, ਕੁਰਾਨ ਸ਼ਰੀਫ ਦੇ ਵਿੱਚ ਦਰਜ ਹੈ ਕਿ ਜਿਹੜਾ ਵੀ ਬੰਦਾ ਅੱਲਾ ਨੂੰ ਮੰਨੇਗਾ ਉਹਦਾ ਪਹਿਲਾਂ ਮੁਹੰਮਦ ਸਾਹਿਬ ਨੂੰ ਮੰਨਣਾ ਜ਼ਰੂਰੀ ਹੈ, ਮੁਹੰਮਦ ਸਾਹਿਬ ਨੂੰ ਸਜਦਾ ਕਰਨਾ ਜ਼ਰੂਰੀ ਹੈ। ਤੇ ਗੁਰੂ ਪਿਆਰ ਵਾਲਿਓ, ਤੁਹਾਡੇ ਲਈ ਕਿੱਡੇ ਮਾਣ ਵਾਲੀ ਗੱਲ ਹੈ ਕਿ ਗੁਰਬਾਣੀ ਦੇ ਵਿੱਚ ਦਰਜ ਹੈ ਕਿ ਤੁਹਾਡਾ ਗੁਰੂ ਤੇ ਆਪ ਹੀ ਰੱਬ, ਆਪ ਨਰਾਇਣ ਕਰਾ ਧਾਰ ਜਗ ਮੈਂ ਪਰਵਰਿਓ। ਕਹਿੰਦੇ ਜਦੋਂ ਆਪ ਪਰਮੇਸ਼ਰ ਗੁਰੂ ਨਾਨਕ ਦੇ ਰੂਪ ਦੇ ਵਿੱਚ ਧਰਤ ਦੇ ਉੱਪਰ ਆਇਆ ਹੋਵੇ, ਬਾਜਾਂ ਵਾਲਾ ਕਹਿ ਗਿਆ ਸੀ, ਸਿੰਘੋ ਗੁਰੂ ਮਾਨਿਓ ਗ੍ਰੰਥ, ਛੱਡ ਕੇ ਪੱਲਾ ਬਾਣੀ ਦਾ ਸਾਧਾਂ ਪਿੱਛੇ ਤੁਰ ਪਿਆ ਪੰਥ। ਉਹ ਕਬਜ਼ੇ ਕਰਨ ਜ਼ਮੀਨਾਂ ਤੇ, ਵਿੱਚੋਂ ਸਾਊ ਉੱਤੋਂ ਸਾਊ ਵਿੱਚੋਂ ਬੇਈਮਾਨ, ਆਪ ਕਰਦੇ ਪਾਠ ਨਹੀਂ ਸਾਨੂੰ ਦਿੰਦੇ ਨਾਮ ਦਾ ਗਿਆਨ। ਉਹ ਕਲਗੀ ਲਾ ਕੇ ਗੁਰੂਆਂ ਦੀ ਇੱਥੇ ਕਰਦਾ ਸੀ ਕੋਈ ਰੀਸ, ਹੱਥ ਜੇ ਆ ਜਾਂਦਾ ਸਿੰਘਾਂ ਦੇ ਵੀਜ਼ਾ ਲਾ ਦਿੰਦੇ ਬਿਨ ਫੀਸ। ਜਦੋਂ ਵਕਤ ਪਏ ਸੱਜਣਾ ਫਿਰ ਖਾਲਸਾ ਫੜਦਾ ਬਾਂਹ, ਬਾਬਾ ਇੱਕੋ ਦੁਨੀਆ ਤੇ ਲੋਕੋ ਨਾਨਕ ਉਹਦਾ ਨਾਂ, ਬਾਬਾ ਇੱਕੋ ਦੁਨੀਆ ਤੇ ਲੋਕੋ ਨਾਨਕ ਉਹਦਾ ਨਾਂ। ਦੰਭੀਆਂ ਪਖੰਡੀਆਂ ਦੇ ਮਗਰ ਸਾਨੂੰ ਜਾਣ ਦੀ ਲੋੜ ਨਹੀਂ, ਸਾਡੇ ਕੋਲ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੁਹਾਡਾ ਪ੍ਰਤੱਖ ਗੁਰੂ ਤੁਹਾਡੇ ਕੋਲ ਬੈਠਿਆ। ਦੁਨੀਆ ਦੀਆਂ ਵੱਡੀਆਂ ਵੱਡੀਆਂ ਖੋਜਾਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸੇਧ ਲੈ ਕੇ ਹੋਈਆਂ ਨੇ। ਚਲੋ ਵਿਚਾਰ ਆਦਿ ਬੀੜ ਦਾ ਸੰਕਲਨ ਕਰਨ ਦੇ ਲਈ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਭਾਈ ਗੁਰਦਾਸ ਉਹਨਾਂ ਨੂੰ ਬੁਲਾਇਆ, ਗੱਲਬਾਤ ਕੀਤੀ ਹੈ। ਭਾਈ ਬੰਨੋ ਜੀ ਦੀ ਡਿਊਟੀ ਲੱਗੀ ਆ ਕਿ ਤੁਸੀਂ ਸਿਆਹੀ ਤਿਆਰ ਕਰਨੀ ਹੈ, ਤੁਸੀਂ ਦਵਾਤ ਤਿਆਰ ਕਰਨੀ ਹੈ। ਉਹ ਵੀ ਮੈਂ ਅੱਗੇ ਦੱਸਾਂ ਕਿ ਕਿਵੇਂ ਸਿਆਹੀ ਤੇ ਦਵਾਤ ਤਿਆਰ ਹੋਈ ਹੈ। ਗੁਰੂ ਪਿਆਰ ਵਾਲਿਓ, ਹੁਣ ਜਿਹੜੀ ਬਾਣੀ ਸੀ ਉਹ ਵੱਖ-ਵੱਖ ਥਾਵਾਂ ਤੇ ਇਕੱਤਰ ਹੋਈ ਪਈ ਸੀ। ਇੱਕ ਪਾਸੇ ਮਿਹਰਬਾਨ ਦੀ ਬਾਣੀ ਹੈ। ਮਿਹਰਬਾਨ ਕੌਣ ਹੈ? ਪ੍ਰਿਥੀ ਚੰਦ ਦਾ ਪੁੱਤਰ। ਪ੍ਰਿਥੀ ਚੰਦ ਕੌਣ ਹੈ? ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ, ਜਿਹੜਾ ਆਪਣੇ ਆਪ ਨੂੰ ਗੁਰਗੱਦੀ ਦਾ ਵਾਰਸ ਮੰਨਦਾ ਹੈ। ਉਹ ਆਪ ਨਹੀਂ ਸੀ ਲਿਖ ਸਕਦਾ, ਉਹਨੇ ਆਪਣੇ ਪੁੱਤਰ ਮਿਹਰਬਾਨ ਤੋਂ ਲਿਖਾਈ ਹੈ। ਮੈਂ ਜੇ ਗਲਤ ਨਾ ਹੋਵਾਂ ਤੁਹਾਨੂੰ ਦਰੁਸਤ ਕਰ ਦਿਆਂ ਕਿ ਤੁਹਾਡੇ ਘਰਾਂ ਦੇ ਵਿੱਚ ਕਾਰਡ ਆਉਂਦੇ ਨੇ ਵਿਆਹਾਂ ਸ਼ਾਦੀਆਂ ਦੇ, ਉਹਨਾਂ ਕਾਰਡਾਂ ਦੇ ਉੱਪਰ ਇੱਕ ਤੁਕ ਲਿਖੀ ਮਿਲੇਗੀ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਦੇ ਦਰਜ ਨਹੀਂ, ਕਿਉਂਕਿ ਉਹ ਰਲਦੀ ਮਿਲਦੀ ਤੁਕ ਹੈ। ਇਸ ਕਰਕੇ ਪ੍ਰਿੰਟਿੰਗ ਪ੍ਰੈਸ ਵਾਲੇ ਧੜੱਲੇ ਨਾਲ ਛਾਪ ਦਿੰਦੇ ਨੇ, ਸਾਡੇ ਘਰਾਂ ਦੇ ਵਿੱਚ ਕਾਰਡਾਂ ਦੇ ਉੱਪਰ ਆਂਦਾ ਲਿਖਿਆ ਹੋਇਆ। ਅਸਲ ਦੇ ਵਿੱਚ ਜਿਹੜੀ ਅਸਲ ਪੰਕਤੀ ਗੁਰਬਾਣੀ ਦੀ ਹੈ ਉਹ ਹੈਗੀ ਆ, ਸੁੱਖ ਦਾਤਾ ਭੈ ਭੰਜਨੋ ਤਿਸ ਆਗੈ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੈ ਰਾਸ। ਇਹ ਹੈ ਗੁਰਬਾਣੀ ਦੀ ਪੰਕਤੀ। ਤੇ ਸਾਨੂੰ ਕਿਹੜੀ ਮਿਲਦੀ ਹੈ ਕਾਰਡਾਂ ਤੇ ਲਿਖੀ ਹੋਈ? ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਇਹ ਮਿਹਰਬਾਨ ਦੀ ਬਾਣੀ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਦੇ ਦਰਜ ਨਹੀਂ। ਏਦਾਂ ਦੀ ਰਲਗੱਡ ਤੋਂ ਪਰਹੇਜ਼ ਕਰਨ ਦੇ ਲਈ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ, ਬਾਬਾ ਬੁੱਢਾ ਜੀ ਨੂੰ, ਭਾਈ ਗੁਰਦਾਸ ਜੀ ਨੂੰ।